ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਸੱਜਣੋ, ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸ਼ੇਅਰ, ਲਾਈਕ, ਕਮੈਂਟ ਕਰਿਓ ਜਰੂਰ। ਤੁਹਾਡੇ ਪਿਆਰ ਦੇ ਸਦਕਾ ਏਡੀ ਏਡੀ ਦੂਰ ਭੱਜੇ ਫਿਰੀਦਾ। ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਆਪਾਂ ਪਸ਼ੂਆਂ ਦੀ ਖਰੀਦਦਾਰੀ ਕਰਾਉਣੇ ਆ। ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਰਕੇ ਲੈ ਕੇ ਜਾਇਆ ਕਰੋ, ਕਿਤੋਂ ਵੀ ਖਰੀਦਦਾਰੀ ਕਰਦੇ, ਜਾਂ ਮੰਡੀਆਂ ਚੋਂ ਜਾਂ ਕਿਸੇ ਦੇ ਘਰੋਂ। ਠੀਕ ਹੈ ਜੀ। ਬਾਕੀ ਧੰਨਵਾਦ ਸਾਰਿਆਂ ਦਾ, ਬਹੁਤ ਪਿਆਰ ਪਹੁੰਚ ਦੇ ਰਹੇ ਜੀ। ਤੇ ਅੱਜ ਦੀ ਵਿਜ਼ਿਟ ਸਾਡੀ ਮੰਡੀ ਆ ਡੱਬਵਾਲੀ ਹਰਿਆਣੇ ਦੀ, ਤੇ ਚੰਗੇ ਦੁਧਾਰੂ ਇਹ ਪਸ਼ੂ ਇੱਥੋਂ ਮੰਡੀ ਤੋਂ ਵੇਖਣ ਨੂੰ ਮਿਲਦੇ ਆ। ਠੀਕ ਹੈ ਜੀ। ਤੇ ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਜੇ। ਆਪਣੀ ਜਿਹੜੀ ਨਰਖ ਪਰਖ ਤਸੱਲੀ ਨਾਲ ਕਰਨਾ ਭੁੱਲਣਾ। ਵਾਰ-ਵਾਰ ਬੇਨਤੀ ਦੁਬਾਰਾ ਦੁਬਾਰਾ ਰਿਪੀਟ ਕਰਦੇ ਹਾਂ ਕਿ ਇਹ ਬੇਨਤੀ ਜ਼ਰੂਰ ਕਬੂਲ ਕਰਨੀ। ਠੀਕ ਹੈ ਜੀ। ਚੰਗੇ ਦੁਧਾਰੂ ਪਸ਼ੂ ਇਸ ਮੰਡੀ ਤੋਂ ਵੇਖਣ ਨੂੰ ਮਿਲਦੇ ਆ, ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ। ਠੀਕ ਹੈ ਜੀ। ਇਸ ਮੰਡੀ ਦੇ ਵਿੱਚ ਪਸ਼ੂ ਹੁੰਦਾ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।